ਦਾੜ੍ਹੀ ਨਾ ਬਣਾ ਕਰ। ਹਾਂ। ਫੋਟੋ ਖਿੱਚੀ ਜਾਂਦਾ ਤੂੰ।
ਸੁਣ ਲੈ ਗੱਲ ਬਾਬਾ ਜੀ।
ਰੱਖਣਾ। ਹਾਂ। ਇਹ ਫੋਟੋ ਦਾ ਫਾਇਦਾ। ਸੀਸ ਨਿਵਾਈਏ, ਕਿਆ ਥੀਏ, ਜੇ ਹਿਰਦੇ ਕਿਸ ਤੇ ਜਾਏ। ਹਜ਼ਾਰ ਵਾਰੀ ਮੱਥਾ ਟੇਕ ਲਈਂ ਮਹਾਰਾਜ ਨੂੰ, ਸਾਹਿਬਜ਼ਾਦਿਆਂ ਨੂੰ। ਪ੍ਰਵਾਨ ਤਾਂ ਹੋਊਗਾ ਜੇ ਨਾਈ ਦਾ ਖਹਿੜਾ ਛੱਡੇਗਾ, ਦਾੜ੍ਹੀ ਮੁੱਛ ਵਟਾਉਣੀ ਬੰਦ ਕਰੇਗਾ। ਇਹ ਗਿੱਦੜਾਂ ਦਾ ਕੰਮ ਆ ਮੁੱਛ ਵਟਾਉਣੀ, ਸ਼ੇਰਾਂ ਦਾ ਕੰਮ ਨਹੀਂ ਗਾ। ਸ਼ੇਰ ਤਾਂ ਮੁੱਛ ਨੂੰ ਹੱਥ ਨਹੀਂ ਲਾ ਸਕਦੇ ਆਪਾਂ। ਜਿਹੜਾ ਇੱਕ ਸ਼ੇਰ ਵਾ ਜੰਗਲ ਦਾ, ਆਪਾਂ ਤਾਂ ਬੱਬਰ ਸ਼ੇਰ ਆ, 25 kg ਵੱਧ ਆ ਉਹਦੇ ਨਾਲ ਆਪਾਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਬਸ ਮੇਰਾ ਵੀਰ, ਬਾਬਾ ਜੀ, ਫਿਰ ਫੋਟੋ ਕੜਾ ਹੈਗਾ ਚਾਂਦੀ ਦਾ ਇਹ? ਫੇਰ ਠੀਕ ਆ। ਕਛਹਿਰਾ ਪਾਇਆ ਹੋਇਆ, ਬਾਂਦਰ ਕੱਛਾ ਪਾਇਆ, ਉਹਦਾ ਬ੍ਰੇਕ ਹੀ ਹੈ ਨਹੀਂ। ਉਹ ਬਾਂਦਰ ਕੱਛੇ ਦੀ ਬ੍ਰੇਕ ਹੀ ਹੈ ਨਹੀਂ। ਉਹ ਗੱਡੀ ਕਾਮਯਾਬ ਨਹੀਂ ਹੈਗੀ ਜਿਹਦੀ ਬ੍ਰੇਕ ਨਾ ਹੋਵੇ। ਗੱਡੀ ਉਹੀ ਜਾਮ ਆ, ਉਹੀ ਕਾਮਯਾਬ ਆ। ਦਾੜ੍ਹੀ ਨਾ ਬਣਾ ਕਰ। ਹਾਂ। ਫੋਟੋ ਖਿੱਚੀ ਜਾਂਦਾ ਤੂੰ।
ਸੁਣ ਲੈ ਗੱਲ ਬਾਬਾ ਜੀ।
ਰੱਖਣਾ। ਹਾਂ। ਇਹ ਫੋਟੋ ਦਾ ਫਾਇਦਾ। ਸੀਸ ਨਿਵਾਈਏ, ਕਿਆ ਥੀਏ, ਜੇ ਹਿਰਦੇ ਕਿਸ ਤੇ ਜਾਏ। ਹਜ਼ਾਰ ਵਾਰੀ ਮੱਥਾ ਟੇਕ ਲਈਂ ਮਹਾਰਾਜ ਨੂੰ, ਸਾਹਿਬਜ਼ਾਦਿਆਂ ਨੂੰ। ਪ੍ਰਵਾਨ ਤਾਂ ਹੋਊਗਾ ਜੇ ਨਾਈ ਦਾ ਖਹਿੜਾ ਛੱਡੇਗਾ, ਦਾੜ੍ਹੀ ਮੁੱਛ ਵਟਾਉਣੀ ਬੰਦ ਕਰੇਗਾ। ਇਹ ਗਿੱਦੜਾਂ ਦਾ ਕੰਮ ਆ ਮੁੱਛ ਵਟਾਉਣੀ, ਸ਼ੇਰਾਂ ਦਾ ਕੰਮ ਨਹੀਂ ਗਾ। ਸ਼ੇਰ ਤਾਂ ਮੁੱਛ ਨੂੰ ਹੱਥ ਨਹੀਂ ਲਾ ਸਕਦੇ ਆਪਾਂ। ਜਿਹੜਾ ਇੱਕ ਸ਼ੇਰ ਵਾ ਜੰਗਲ ਦਾ, ਆਪਾਂ ਤਾਂ ਬੱਬਰ ਸ਼ੇਰ ਆ, 25 kg ਵੱਧ ਆ ਉਹਦੇ ਨਾਲ ਆਪਾਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਬਸ ਮੇਰਾ ਵੀਰ, ਬਾਬਾ ਜੀ, ਫਿਰ ਫੋਟੋ ਕੜਾ ਹੈਗਾ ਚਾਂਦੀ ਦਾ ਇਹ? ਫੇਰ ਠੀਕ ਆ। ਕਛਹਿਰਾ ਪਾਇਆ ਹੋਇਆ, ਬਾਂਦਰ ਕੱਛਾ ਪਾਇਆ, ਉਹਦਾ ਬ੍ਰੇਕ ਹੀ ਹੈ ਨਹੀਂ। ਉਹ ਬਾਂਦਰ ਕੱਛੇ ਦੀ ਬ੍ਰੇਕ ਹੀ ਹੈ ਨਹੀਂ। ਉਹ ਗੱਡੀ ਕਾਮਯਾਬ ਨਹੀਂ ਹੈਗੀ ਜਿਹਦੀ ਬ੍ਰੇਕ ਨਾ ਹੋਵੇ। ਗੱਡੀ ਉਹੀ ਜਾਮ ਆ, ਉਹੀ ਕਾਮਯਾਬ ਆ।